Shree Ji Education Point channel ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਪਾਰਟ ਟੂ ਵਿੱਚ ਅਸੀਂ ਲੈ ਕੇ ਆਏ ਹਾਂ G K related with Punjab, Punjab history, Punjab culture ਨਾਲ ਸੰਬੰਧਿਤ ਜੀਕੇ ਦੀ ਗੱਲ ਕਰਾਂਗੇ। ਬਿਲਕੁਲ ਕਹੇ ਅਨੁਸਾਰ ਸਿਰਫ ਵੀਹ ਕੁਐਸਚਨ ਅੱਜ ਦੇ ਦਿਨ ਵਿੱਚ, ਫਿਰ ਵੀਹ ਕੁਐਸਚਨ, ਹਰ ਰੋਜ਼ ਵੀਹ ਵੀਹ ਕੁਐਸਚਨਸ ਬਾਰੇ ਹੀ ਗੱਲ ਕਰਾਂਗੇ। ਆਓ ਬਿਨਾਂ ਸਮਾਂ ਗਵਾਏ, ਬਿਨਾਂ ਇੱਧਰ ਉੱਧਰ ਦੀਆਂ ਗੱਲਾਂ ਕੀਤੇ ਸ਼ੁਰੂ ਕਰਦੇ ਹਾਂ ਪੰਜਾਬ ਜੀਕੇ। ਸਭ ਤੋਂ ਪਹਿਲਾ ਪ੍ਰਸ਼ਨ ਹੈ, How many Muslim educational centers were there in Punjab in the early sixteenth century? ਸੋਲ੍ਹਵੀਂ ਸਦੀ ਵਿੱਚ ਮੁਸਲਿਮ ਸਿੱਖਿਆ ਦੇ ਕਿੰਨੇ ਸੈਂਟਰ ਸੀਗੇ? ਕਿੰਨੇ ਸੈਂਟਰ ਸੀ ਮੁਸਲਿਮ ਸਿੱਖਿਆ ਦੇ? ਤਾਂ ਸਾਡੇ ਕੋਲੋਂ ਜੋ ਆਨਸਰ ਹੈ ਉਹ ਹੈ ਓਨਲੀ ਫੋਰ, ਯਾਨੀ ਕਿ ਚਾਰ ਸੈਂਟਰ ਉਸ ਟਾਈਮ ਚੱਲ ਰਹੇ ਸੀ, ਸਿਰਫ ਚਾਰ। Second question, who had been the ruler of Punjab in the beginning of sixteenth century? ਜਿਵੇਂ ਹੀ ਸੋਲ੍ਹਵੀਂ ਸੈਂਚੁਰੀ ਸਟਾਰਟ ਹੋਈ, ਸੋਲ੍ਹਵੀਂ ਸਦੀ ਸਟਾਰਟ ਹੋਈ, ਤਾਂ ਉਸ ਸਮੇਂ ਪੰਜਾਬ ਦਾ ਰੂਲਰ ਕੌਣ ਸੀ? ਇਹਦਾ ਆਨਸਰ ਬਿਲਕੁਲ ਧਿਆਨ ਨਾਲ ਲਗਾਉਣਾ ਹੈ, ਸਮਝ ਲੈਣਾ। ਹੋਇਆ ਕੀ ਸੀ, ਸੋਲ੍ਹਵੀਂ ਸਦੀ ਦੇ ਸ਼ੁਰੂ ਵਿੱਚ ਦਿੱਲੀ ਸਲਤਨਤ ਉੱਪਰ ਲੋਧੀ ਵੰਸ਼ ਦਾ ਰਾਜ ਸੀ ਤੇ ਲੋਧੀ ਵੰਸ਼ ਦੇ ਉਸ ਸਮੇਂ ਸ਼ਾਸਕ ਸੀਗੇ ਇਬਰਾਹਿਮ ਲੋਧੀ। ਤਾਂ ਇਬਰਾਹਿਮ ਲੋਧੀ ਨੇ ਕੀ ਕੀਤਾ? ਪੰਜਾਬ ਦੇ ਵਿੱਚ, ਪੰਜਾਬ ਦੀ ਗੱਲ ਕਰ ਰਹੇ ਹਾਂ ਕਿ ਪੰਜਾਬ 'ਚ ਕੌਣ ਸੀ, ਪੰਜਾਬ ਦੇ ਵਿੱਚ ਦੌਲਤ ਖਾਨ ਲੋਧੀ ਨੂੰ ਗਵਰਨਰ ਨਿਯੁਕਤ ਕਰ ਦਿੱਤਾ ਸੀ। ਤਾਂ ਯਾਨੀ ਉਸ ਸਮੇਂ ਪੰਜਾਬ ਦਾ ਸ਼ਾਸਕ ਸੀ ਦੌਲਤ ਖਾਨ ਲੋਧੀ। ਧਿਆਨ ਰੱਖਣਾ, ਦੌਲਤ ਖਾਨ ਲੋਧੀ। ਦਿੱਲੀ ਸਲਤਨਤ ਤੇ ਬੈਠੇ ਸੀ ਇਬਰਾਹਿਮ ਲੋਧੀ, ਲੇਕਿਨ ਕਿਹਨੂੰ ਬਣਾਇਆ ਗਿਆ ਪੰਜਾਬ ਦਾ ਰੂਲਰ, ਯਾਨੀ ਗਵਰਨਰ ਬਣਾ ਦਿੱਤਾ ਗਿਆ ਦੌਲਤ ਖਾਨ ਲੋਧੀ ਨੂੰ। Who was the last Sultan of the Lodi of the Lodi dynasty? Lodi dynasty ਦਾ ਸਭ ਤੋਂ ਅਖੀਰਲਾ ਸ਼ਾਸਕ ਜਾਂ ਸੁਲਤਾਨ ਕੌਣ ਹੋਇਆ? ਤਾਂ ਇਸ ਦਾ ਸਾਡੇ ਕੋਲੋਂ ਬਿਲਕੁਲ ਸਹੀ ਆਨਸਰ ਹੈ ਇਬਰਾਹਿਮ ਲੋਧੀ। ਤੁਹਾਨੂੰ ਦੱਸ ਦਵਾਂ, ਇਬਰਾਹਿਮ ਲੋਧੀ ਲਾਸਟ ਸੁਲਤਾਨ ਵੀ ਹੈ ਤੇ ਤੀਜੇ ਨੰਬਰ ਦਾ ਸੁਲਤਾਨ ਵੀ ਹੈ। ਇਸ ਤੋਂ ਪਹਿਲਾਂ ਦੋ ਹੀ ਹੋਏ ਸੀਗੇ। ਜੇ ਪੁੱਛਿਆ ਜਾਵੇ ਲੋਧੀ ਡਾਇਨੈਸਟੀ ਦਾ ਤੀਜਾ ਸ਼ਾਸਕ ਕੌਣ ਸੀ, ਤਾਂ ਵੀ ਇਬਰਾਹਿਮ ਲੋਧੀ ਹੈ। ਅਖੀਰਲਾ ਕੌਣ ਸੀ, ਤਾਂ ਵੀ ਇਬਰਾਹਿਮ ਲੋਧੀ ਹੈ। ਹੋਰ ਗੱਲ ਦੱਸ ਦਵਾਂ ਕਿ ਇਬਰਾਹਿਮ ਲੋਧੀ ਤੋਂ ਬਾਅਦ ਕੋਈ ਕਿਉਂ ਨਹੀਂ ਬਣਿਆ? ਕਿਉਂਕਿ ਇਬਰਾਹਿਮ ਲੋਧੀ ਨੂੰ ਪਾਣੀਪਤ ਦੀ ਪਹਿਲੀ ਲੜਾਈ ਵਿੱਚ ਬਾਬਰ ਨੇ ਮਾਰ ਦਿੱਤਾ ਸੀ। Which Guru is the Dasam Granth related to? ਕਿਹੜੇ ਗੁਰੂ ਸਾਹਿਬ ਨਾਲ ਦਸ਼ਮ ਗ੍ਰੰਥ ਸੰਬੰਧਿਤ ਹੈ? ਤਾਂ ਦਸ਼ਮ ਦਾ ਅਰਥ ਹੁੰਦਾ ਹੈ ਦਸ, ਦਸਮ, ਦਸਵੇਂ ਤੋਂ ਹੀ ਬਣਿਆ ਦਸ਼ਮ। ਤਾਂ ਇਸੇ ਤਰ੍ਹਾਂ ਹੀ ਯਾਦ ਕਰਨਾ ਬੜਾ ਆਸਾਨ ਰਹੇਗਾ। ਦਸ਼ਮ ਗ੍ਰੰਥ, ਦਸਵਾਂ ਮਤਲਬ ਸਾਡੇ ਦਸਵੇਂ ਗੁਰੂ ਜੀ ਨਾਲ ਸੰਬੰਧਿਤ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ।
Who used to carry out the langar management during the time of Guru Angad Dev Ji? ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ ਕਿ ਸ਼੍ਰੀ ਗੁਰੂ ਅੰਗਦ ਦੇਵ ਜੀ ਵੇਲੇ ਲੰਗਰ ਪ੍ਰਥਾ ਦਾ ਜੋ ਸਿਸਟਮ ਸੀ ਸਾਰਾ, ਉਸ ਦੀ ਮੈਨੇਜਮੈਂਟ ਸੀ, ਉਹ ਕੌਣ ਸੰਭਾਲ ਰਿਹਾ ਸੀ? ਮਾਤਾ ਸੁਲੱਖਣੀ ਜਾਂ ਮਾਤਾ ਖੀਵੀ ਜਾਂ ਮਾਤਾ ਸਾਹਿਬ ਕੌਰ ਜਾਂ ਮਾਤਾ ਗੁਜਰੀ? ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਸਮੇਂ ਵਿੱਚ ਲੰਗਰ ਦਾ ਜੋ ਸਿਸਟਮ ਸੀ, ਉਹ ਸੰਭਾਲ ਰਹੇ ਸੀ ਮਾਤਾ ਖੀਵੀ। ਯਾਦ ਰੱਖਣਾ, ਮਾਤਾ ਖੀਵੀ। When was the Punjab merged into the British territory? British ਰਾਜ ਵਿੱਚ ਪੰਜਾਬ ਦਾ ਜਿਹੜਾ ਸੀ ਮਿਲਾ ਕਦੋਂ ਹੋਇਆ, ਉਹਨੂੰ ਕਦੋਂ ਮਿਲਾ ਦਿੱਤਾ ਗਿਆ, ਮਰਜ ਕਰ ਦਿੱਤਾ ਗਿਆ? ਤਾਂ ਉਹ ਸੀ ਅਠਾਰਾਂ ਸੌ ਉਣੰਜਾ ਈਸਵੀ, ਅਠਾਰਾਂ ਸੌ ਉਣੰਜਾ ਈਸਵੀ। ਤੁਹਾਨੂੰ ਨਾਲ ਦੱਸ ਦਵਾਂ, ਉਸ ਦਿਨ ਦਿਨ ਵੀ ਸੀ ਸੈਕਿੰਡ ਅਪ੍ਰੈਲ। ਉਸ ਦਿਨ ਦਿਨ ਵੀ ਸੈਕਿੰਡ ਅਪ੍ਰੈਲ ਸੀਗਾ, ਦੋ ਤਰੀਕ ਸੀ ਸਾਡੇ ਕੋਲ, ਦੋ ਅਪ੍ਰੈਲ ਅਠਾਰਾਂ ਸੌ ਉਣੰਜਾ। What is the called as the Punjabi script? ਸਾਡੀ ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਸਾਨੂੰ ਬਿਲਕੁਲ ਪਤਾ ਹੈ ਜੀ, ਗੁਰਮੁਖੀ। ਪੰਜਾਬੀ ਭਾਸ਼ਾ ਦੀ ਗੁਰਮੁਖੀ, ਇੰਗਲਿਸ਼ ਭਾਸ਼ਾ ਦੀ ਰੋਮਨ, ਹਿੰਦੀ ਭਾਸ਼ਾ ਦੀ ਦੇਵਨਾਗਰੀ। ਤਿੰਨੋਂ ਲਿਪੀ ਯਾਦ ਰੱਖ ਲੈਣਾ, ਪਰ ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ ਇੱਥੇ, ਤਾਂ ਪੰਜਾਬੀ ਭਾਸ਼ਾ ਦੀ ਲਿਪੀ ਹੈ ਗੁਰਮੁਖੀ। Who did introduce the coins of the Sikhs? ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ, ਧਿਆਨ ਕਰ ਲੈਣਾ। ਸਿੱਖਸ ਦੇ ਕੋਇਨਸ ਕਿਸ ਨੇ ਇੰਟਰੋਡਿਊਸ ਕੀਤੇ? ਤਾਂ ਆਪਸ਼ਨ ਹੈ ਮਹਾਰਾਜਾ ਰਣਜੀਤ ਸਿੰਘ, ਬੰਦਾ ਬਹਾਦਰ ਸਿੰਘ, ਅਹਿਮਦ ਸ਼ਾਹ ਅਬਦਾਲੀ ਜਾਂ ਨਨ ਆਫ these. ਤਾਂ ਇਸ ਦਾ ਜੋ ਬਿਲਕੁਲ ਰਾਈਟ ਆਨਸਰ ਹੈ, ਜਿਹੜੇ ਸਿੱਖਸ ਨਾਲ ਸੰਬੰਧਿਤ ਕੋਇਨਸ, ਸਿੱਕੇ ਸ਼ੁਰੂ ਕੀਤੇ ਸੀ, ਉਹ ਕੀਤੇ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ। ਬਾਬਾ ਬੰਦਾ ਸਿੰਘ ਬਹਾਦਰ ਨੇ ਇਹ ਸ਼ੁਰੂ ਕੀਤੇ ਸੀਗੇ। ਯਾਦ ਰੱਖਣਾ, ਇਹ ਵੈਸੇ ਉਹਨਾਂ ਨੇ ਸ਼ੁਰੂ ਕੀਤੇ ਸੀ, ਇੰਟਰੋਡਿਊਸ ਕੀਤੇ ਸੀ ਸਤਾਰਾਂ ਸੌ ਗਿਆਰਾਂ ਚ, ਸਤਾਰਾਂ ਸੌ ਗਿਆਰਾਂ ਚ ਸ਼ੁਰੂ ਕੀਤੇ ਸੀ। ਹੋਰ ਤੁਹਾਡੇ ਨਾਲ ਦੱਸ ਦਵਾਂ, ਸਾਡੇ ਜਿਹੜੇ ਲਾਸਟ ਸਿੱਖ ਰਾਜਾ ਹੋਏ ਨੇ ਮਹਾਰਾਜਾ ਦਲੀਪ ਸਿੰਘ, ਮਹਾਰਾਜਾ ਦਲੀਪ ਸਿੰਘ ਉਹ ਲਾਸਟ ਪਰਸਨ ਸੀ ਜਿਨ੍ਹਾਂ ਨੇ ਸਿੱਖਸ ਨਾਲ ਸੰਬੰਧਿਤ ਕੋਇਨਸ ਜਾਰੀ ਕੀ ਰੱਖੇ ਸੀਗੇ। ਉਹ ਸੀਗੇ ਅਠਾਰਾਂ ਸੌ ਉਣੰਜਾ ਚ, ਅਠਾਰਾਂ ਸੌ ਉਣੰਜਾ। ਉਸ ਤੋਂ ਬਾਅਦ ਬ੍ਰਿਟਿਸ਼ ਰਾਜ ਆ ਗਿਆ, ਬ੍ਰਿਟਿਸ਼ ਨਾਲ ਸਾਡਾ ਪੰਜਾਬ ਦਾ ਮਿਲਾ ਆ ਗਿਆ ਸੀਗਾ। ਇਹ ਸੀਗੇ ਮਹਾਰਾਜਾ ਦਲੀਪ ਸਿੰਘ।
ਦਲੀਪ ਸਿੰਘ। ਅੱਗੇ ਚੱਲਦੇ। Who composed the Ratnavali? ਬਹੁਤ ਹੀ ਭਾਵਾਤਮਕ ਰਚਨਾ ਇਹ ਹੈ, ਭਾਈ ਮਨੀ ਸਿੰਘ ਜੀ ਦੁਆਰਾ ਰਚਿਤ ਹੈ, ਭਾਈ ਮਨੀ ਸਿੰਘ ਜੀ ਦੁਆਰਾ। ਅਗਲਾ ਹੈ, When did Babur attack Punjab for the first time? Babur ਨੇ ਪੰਜਾਬ ਤੇ ਸਭ ਤੋਂ ਪਹਿਲਾਂ ਹਮਲਾ ਕਦੋਂ ਕੀਤਾ? ਕਦੋਂ ਕੀਤਾ ਜੀ? ਪੰਦਰਾਂ ਸੌ ਉੱਨੀ ਈਸਵੀ ਵਿੱਚ। ਪੰਦਰਾਂ ਸੌ ਉੱਨੀ ਈਸਵੀ ਵਿੱਚ ਸਭ ਤੋਂ ਪਹਿਲਾਂ ਬਾਬਰ ਨੇ ਪੰਜਾਬ ਤੇ ਹਮਲਾ ਕੀਤਾ। ਇੱਕ ਗੱਲ ਹੋਰ ਯਾਦ ਰੱਖ ਲੈਣਾ, ਥੋੜੀ ਸੀ ਗੱਲਾਂ ਨਾਲ ਨਾਲ ਜੁੜਦੀਆਂ ਜਾਂਦੀਆਂ ਨੇ। ਬੇਸ਼ੱਕ ਪੰਜਾਬ ਤੇ ਹਮਲਾ ਇਹਨਾਂ ਨੇ ਪੰਦਰਾਂ ਸੌ ਉੱਨੀ ਚ ਕੀਤਾ, ਪਰ ਇਹ ਭਾਰਤ ਵਿੱਚ ਇਹ ਭਾਰਤ ਵਿੱਚ ਇੰਡੀਆ ਵਿੱਚ ਜਨਵਰੀ ਪੰਦਰਾਂ ਸੌ ਪੰਜ ਨੂੰ ਆ ਗਏ ਸੀ। ਭਾਰਤ ਵਿੱਚ ਇਹਨਾਂ ਦੀ ਜਿਹੜੀ ਐਂਟਰੀ ਆ, ਉਹ ਪੰਦਰਾਂ ਸੌ ਪੰਜ ਚ ਹੋ ਗਈ ਸੀ, ਪਰ ਪੰਜਾਬ ਵਿੱਚ ਜਿਹੜਾ ਇਹਨਾਂ ਨੇ ਫਸਟ ਟਾਈਮ ਹਮਲਾ ਕੀਤਾ ਹੈ, ਉਹ ਕੀਤਾ ਹੈ ਪੰਦਰਾਂ ਸੌ ਉੱਨੀ। How many times did Babur attack Punjab in all? Babur ਨੇ ਪੰਜਾਬ 'ਚ ਕੁੱਲ ਮਿਲਾ ਕੇ ਕਿੰਨੀ ਵਾਰੀ ਹਮਲਾ ਕੀਤਾ? ਤਾਂ ਇਸ ਦਾ ਰਾਈਟ ਆਨਸਰ ਹੈ ਫਾਈਵ ਟਾਈਮਸ, ਪੰਜ ਵਾਰੀ। ਪੰਜ ਵਾਰੀ ਜਿਹੜਾ ਬਾਬਰ ਨੇ ਪੰਜਾਬ ਤੇ ਹਮਲਾ ਕੀਤਾ। ਬਾਬਰ ਦਾ ਅਸੀਂ ਪੂਰਾ ਨਾਮ ਵੀ ਜਾਣ ਲਈਏ, ਜ਼ਹੀਰ ਉদ্দিন ਜ਼ਹੀਰ ਉদ্দিਨ ਮੁਹੰਮਦ ਬਾਬਰ। ਜ਼ਹੀਰ ਉদ্দিਨ ਮੁਹੰਮਦ ਮੁਹੰਮਦ ਬਾਬਰ ਇਹਨਾਂ ਦਾ ਨਾਮ ਸੀਗਾ। ਅੱਗੇ ਹੈ, Who had been the founder of the Bhakti movement? ਸਾਡੇ ਭਗਤੀ ਅੰਦੋਲਨ ਦੇ ਜਿਹੜੇ ਸੰਸਥਾਪਕ ਨੇ, ਉਹ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ। ਨੈਕਸਟ ਪ੍ਰਸ਼ਨ ਹੈ, When was the first battle of Panipat fought? ਸਭ ਤੋਂ ਪਾਣੀਪਤ ਦੀ ਪਹਿਲੀ ਲੜਾਈ ਕਦੋਂ ਲੜੀ? ਸਭ ਤੋਂ ਪਹਿਲਾਂ ਪਾਣੀਪਤ ਦੀ ਪਹਿਲੀ ਲੜਾਈ ਕਦੋਂ ਲੜੀ ਗਈ? ਤਾਂ ਇਹ ਲੜੀ ਗਈ ਇੱਕੀ ਅਪ੍ਰੈਲ ਪੰਦਰਾਂ ਸੌ ਛੱਬੀ ਚ। ਅਸੀਂ ਪਹਿਲਾਂ ਵੀ ਗੱਲ ਕੀਤੀ ਹੈ, ਇਹ ਹੋਈ ਸੀਗੀ ਬਾਬਰ ਅਤੇ ਲੋਧੀ ਅੰਪਾਇਰ ਦੇ ਵਿਚਕਾਰ, ਜਿਹਦੇ ਚ ਜਿਹੜਾ ਸਾਡਾ ਇਬਰਾਹਿਮ ਲੋਧੀ ਮਾਰਿਆ ਗਿਆ ਸੀ। ਤਾਂ ਕਦੋਂ ਹੋਈ ਸੀ ਇਹ? ਇੱਕੀ ਅਪ੍ਰੈਲ ਪੰਦਰਾਂ ਸੌ ਛੱਬੀ ਨੂੰ। ਕਿਹਦੇ ਕਿਹਦੇ ਵਿਚਕਾਰ ਹੋਈ ਸੀ? ਬਾਬਰ, ਦੂਸਰੀ ਸਾਈਡ ਤੇ ਕੌਣ ਸੀ? ਲੋਧੀ ਅੰਪਾਇਰ, ਲੋਧੀ ਵੰਸ਼ ਸੀ।
Which of the following gurus composed the Japji Sahib? ਨੀਚੇ ਦਿੱਤੇ ਗੁਰੂ ਸਾਹਿਬਾਨ ਚੋਂ ਕਿਹੜੇ ਗੁਰੂ ਸਾਹਿਬਾਨ ਨੇ ਜਪਜੀ ਸਾਹਿਬ ਜੀ ਦੀ ਰਚਨਾ ਕੀਤੀ? ਤਾਂ ਬਿਲਕੁਲ ਤੁਹਾਨੂੰ ਸਭ ਨੂੰ ਪਤਾ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ। Who was the composer of the Asa di Var? ਆਸਾ ਦੀ ਵਾਰ ਰਚਨਾ ਕਿੰਨਾ ਦੀ ਹੈ? ਇਹ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਹੈ, ਪਰ ਦੱਸ ਦਵਾਂ, ਇਹ ਕਲੈਕਸ਼ਨ ਹੈ ਚੌਵੀ ਸਟੈਂਜਾਸ। ਇਹਦੇ ਵਿੱਚ ਚੌਵੀ ਤੁਹਾਨੂੰ ਜਿਹੜੇ ਹੈਗੇ ਆ ਪੈਰੇ ਲੱਭਣੇ ਨੇ, ਸਟੈਂਜਾਸ ਚੌਵੀ, ਯਾਦ ਰੱਖ ਲਿਓ, ਚੌਵੀ ਪੈਰੇ ਇਹਦੇ ਚ। Where is the Gurdwara Ber Sahib situated? ਤਾਂ ਸਾਡੇ ਗੁਰਦੁਆਰਾ ਸਾਹਿਬ ਬੇਰ ਸਾਹਿਬ ਉਹ ਹੈ ਜੀ ਸੁਲਤਾਨਪੁਰ ਵਿੱਚ। ਸੁਲਤਾਨਪੁਰ ਬਿਲਕੁਲ ਸਹੀ। Which place is the Panja Sahib located? Panja Sahib Gurdwara ਸਾਹਿਬ ਹੈ ਉੱਥੇ, ਇਹ ਕਿਸ ਜਗ੍ਹਾ ਤੇ? ਇਹ ਹੈ ਹਸਨ ਅਬਦਲ ਚ, ਜੋ ਕਿ ਪਾਕਿਸਤਾਨ ਚ ਹੈ। ਇਨ ਪਾਕਿਸਤਾਨ। ਕੀ ਹੈ ਜੀ? ਹਸਨ ਅਬਦਲ। ਯਾਦ ਰੱਖ ਲੈਣਾ, ਪੰਜਾ ਸਾਹਿਬ ਗੁਰਦੁਆਰਾ ਸਾਹਿਬ ਕਿੱਥੇ ਹੈ ਜੀ? ਹਸਨ ਅਬਦਲ ਚ ਹੈ, ਇਨ ਪਾਕਿਸਤਾਨ ਦੇ ਵਿੱਚ। Who introduced the langar system? ਲੰਗਰ ਪ੍ਰਥਾ ਸ਼ੁਰੂ ਕੀਤੀ ਸੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ। Who founded the Udasi sect? Sect ਦਾ ਅਰਥ ਕੀ ਹੁੰਦਾ ਹੈ? ਪੰਥ, ਜਿਹਨੂੰ ਅਸੀਂ ਕੁਝ ਲੋਕ ਪ੍ਰਥਾ ਵੀ ਕਹਿ ਲੈਂਦੇ ਹਾਂ, ਵੈਸੇ ਪੰਥ ਹੀ ਹੁੰਦਾ ਹੈ। ਉਦਾਸੀ ਪੰਥ ਦੀ ਜਾਂ ਉਦਾਸੀ ਪ੍ਰਥਾ ਦੀ ਜਿਹੜੀ ਸ਼ੁਰੂਆਤ ਹੈ ਕਿਹਨਾਂ ਨੇ ਕੀਤੀ? ਉਹ ਸੀ ਸ਼੍ਰੀ ਚੰਦ ਜੀ। ਇਹਨਾਂ ਬਾਰੇ ਦੱਸ ਦਵਾਂ, ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਨੇ। Who composed the Babur Bani? Babur Bani ਦੀ ਰਚਨਾ ਕਿਹਨੇ ਕੀਤੀ? ਇਹ ਪ੍ਰਸ਼ਨ ਥੋੜਾ ਜਿਹਾ ਧਿਆਨ ਨਾਲ ਸੋਚ ਲੈਣਾ। ਬਾਬਰ ਬਾਣੀ ਦੀ ਰਚਨਾ ਕਿਹਨੇ ਕੀਤੀ? ਇਹ ਵੀ ਰਚਨਾ ਕੀਤੀ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ। ਇਹਦੇ ਵਿੱਚ ਚਾਰ, ਓਨਲੀ ਫੋਰ ਹਾਈਮਨਸ ਹੈ। Hymns. Who composed the Babur Bani? Shri Guru Nanak Dev ji. ਇਹਦੇ ਵਿੱਚ ਕੀ ਹੈ? ਚਾਰ ਹਾਈਮਨਸ। ਤਾਂ ਇਹ ਸੀ ਸਾਡਾ ਅੱਜ ਦਾ ਟੌਪਿਕ ਪੰਜਾਬ ਬਾਰੇ, ਪੰਜਾਬ ਹਿਸਟਰੀ ਬਾਰੇ। ਲਗਾਤਾਰ ਅਸੀਂ ਬਿਲਕੁਲ ਮਿਹਨਤ ਕਰਦੇ ਰਵਾਂਗੇ। ਫਿਰ ਬਾਰ ਬਾਰ ਇੱਕ ਗੱਲ ਰਿਪੀਟ ਹੋ ਰਹੀ ਹੈ, ਸਾਡੀ ਕੋਈ ਫੀਸ ਨਹੀਂ ਹੈ, ਸਿਰਫ ਸਿਰਫ ਸੋਸ਼ਲ।
ਸਰਵਿਸ ਹੈ, ਅਸੀਂ ਸੇਵਾ ਕਰ ਰਹੇ ਹਾਂ। ਬਹੁਤ ਸਾਰੇ ਇਦਾਂ ਦੇ ਕੈਂਡੀਡੇਟਸ ਨੇ, ਬਹੁਤ ਜਗ੍ਹਾ ਤੋਂ ਤਿਆਰੀ ਕਰਦੇ ਨੇ, ਪਰ ਕਿਸੇ ਨਾ ਕਿਸੇ ਕਾਰਨ ਕਰਕੇ ਅਸਫਲ ਹੋ ਜਾਂਦੇ ਨੇ। ਅਸੀਂ ਉਹਨਾਂ ਦੀ ਸਫਲਤਾ ਲਈ ਪ੍ਰਾਰਥਨਾ ਕਰਦੇ ਹਾਂ, ਬੈਸਟ ਵਿਸ਼ਿਜ਼ ਹੈ। ਬਿਲਕੁਲ ਜੁੜੇ ਰਹੋ ਇਸ ਚੈਨਲ ਨਾਲ। ਜੇ ਤੁਸੀਂ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਕਰ ਲਓ ਤੇ ਹੋ ਸਕੇ ਮੈਕਸਿਮਮ ਸ਼ੇਅਰ ਵੀ ਕਰ ਦਿਓ, ਕਿਉਂਕਿ ਇਹ ਜਿਹੜੇ ਅਸੀਂ ਤਿਆਰੀ ਕਰਵਾ ਰਹੇ ਹਾਂ P triple S B ਦੀ, ਸੀਨੀਅਰ ਅਸਿਸਟੈਂਟ ਦੀ ਜਾਂ ਬਾਕੀ ਪੋਸਟਾਂ ਲਈ ਕਰਾ ਰਹੇ ਹਾਂ, ਪਰ ਇਸ ਤੋਂ ਇਲਾਵਾ ਵੀ ਕਦੀ ਵੀ ਕੋਈ ਗਵਰਨਮੈਂਟ ਸਰਵਿਸਿਜ਼ ਚ ਭਰਤੀ ਨਿਕਲਦੀ ਹੈ ਤਾਂ ਇਹ ਸਾਰਾ ਜਿਹੜਾ ਕੰਮ ਹੈ ਉਹਦੇ ਵਿੱਚ ਵੀ ਲਾਭਦਾਇਕ ਹੈ। Thanks ਜੀ।